ਅਕਾਲੀ ਦਲ ਦੀ ਲੀਡਰਸ਼ਿਪ ਤੋਂ ਬੜੇ ਬੱਜਰ ਗੁਨਾਹ ਹੋਏ, ਬੜੀਆਂ ਗਲਤੀਆਂ ਹੋਈਆਂ। ਚਲੋ ਜੇ ਕੋਈ ਉਦੋਂ ਸਿਆਣਪ ਕਰਦੇ ਜਾਂ ਕਿਸੇ ਚੰਗੇ ਆਗੂ ਦੀ, ਜਥੇਦਾਰ ਦੀ ਗੱਲ ਮੰਨਦੇ, ਤਾਂ ਜਿਹੜਾ ਸਰਸੇ ਵਾਲਾ ਸਾਧ ਸੀ ਉਹਨੂੰ ਮਾਫੀ ਨਹੀਂ ਸੀ ਦੇਣ ਦੇਣੀ। ਇਹ ਤੁਹਾਡਾ ਜ਼ਿਲ੍ਹਾ ਜਾਂ ਪਟਿਆਲੇ ਦਾ ਜ਼ਿਲ੍ਹਾ, ਬੈਠੇ ਨੇ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ, ਅੱਜ ਯਾਦ ਆਉਂਦੀ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ। ਟੌਹੜਾ ਸਾਹਿਬ ਨੇ ਇੰਨਾ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਵਿੱਚ ਸੇਵਾ ਕੀਤੀ, ਪੰਥ ਦੀ ਰਹਿਨਮਾਈ ਕੀਤੀ। ਅਗਰ ਟੌਹੜਾ ਸਾਹਿਬ ਵਰਗੇ ਆਗੂ ਹੁੰਦੇ ਤੇ ਕਦੀ ਵੀ ਸਰਸੇ ਵਾਲਾ ਸਾਧ ਮਾਫ ਨਹੀਂ ਸੀ ਹੋਣਾ। ਚਲੋ ਉਹ ਤਾਂ ਸਮਾਂ ਲੰਘ ਗਿਆ, ਕੀ ਕਰ ਸਕਦੇ ਹਾਂ। ਲੇਕਿਨ ਜਦੋਂ ਸਿੰਘ ਸਾਹਿਬਾਨ ਨੇ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ। ਦੇਖੋ ਖਾਲਸਾ ਜੀ, ਸਮੁੱਚੇ ਪੰਥ ਨੇ ਹੁਕਮਨਾਮੇ ਨੂੰ ਪ੍ਰਵਾਨ ਕਰ ਲਿਆ। ਚਾਹੇ ਹੁਕਮਨਾਮਾ ਬਹੁਤਾ ਸਖਤ ਨਹੀਂ ਸੀ, ਲੇਕਿਨ ਫਿਰ ਵੀ ਜਿਸ ਪ੍ਰਕਿਰਿਆ ਦੇ ਨਾਲ ਉੱਥੇ ਆਗੂਆਂ ਨੇ ਆਪਣੀਆਂ ਗਲਤੀਆਂ ਮੰਨੀਆਂ, ਆਪਣੀ ਝੋਲੀ ਵਿੱਚ ਸਭ ਕੁਝ ਪਵਾਇਆ ਤੇ ਸੰਗਤ ਨੇ ਹਾਮੀ ਭਰਤੀ ਵੀ ਬਹੁਤ ਵਧੀਆ ਕੀਤਾ ਪੰਜੇ ਸਿੰਘ ਸਾਹਿਬਾਨ ਨੇ। ਹੁਣ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਹੋਵੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦਿੱਤਾ ਜਾਵੇ। ਇਤਿਹਾਸ ਫਰੋਲ ਲਓ, ਜਦੋਂ ਤੋਂ ਛੇਵੇਂ ਪਾਤਸ਼ਾਹ ਜੀ ਨੇ ਤਖਤ ਦੀ ਸਾਜਨਾ ਕੀਤੀ ਹੈ, ਕਦੀ ਇਦਾਂ ਦਾ ਸਮਾਂ ਨਹੀਂ ਆਇਆ ਹੋਣਾ ਜਦੋਂ ਕਿ ਸਿੱਖਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਾ ਮੰਨਿਆ ਹੋਵੇ। ਮੇਰਾ ਖਿਆਲ ਜਿੰਨੀ ਕੁ ਆਪਾਂ ਨੂੰ ਸੂਝ ਆ, ਪਹਿਲੀ ਦਫਾ ਆਪਾਂ ਇਹ ਦੇਖ ਰਹੇ ਹਾਂ ਕਿ ਜਿਹੜੇ ਸਿੱਖ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਨੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ ਤੇ ਜਿਹੜੀ ਗੱਲ ਚੰਗੀ ਲੱਗੀ ਉਹ ਮੰਨ ਲਈ, ਜਿਹੜੀ ਨਹੀਂ ਸੀ ਚੰਗੀ ਲੱਗੀ ਉਹ ਕਹਿੰਦੇ ਇਹ ਤਾਂ ਸਾਡੇ ਮਤਹਿਤ ਨੇ, ਇਹ ਤਾਂ ਸਾਡੇ ਅੰਡਰ ਨੇ, ਕੰਮ ਕਰਦੇ ਆ। ਹੁਣ ਕੀ ਕਹੀਏ? ਦੇਖੋ, ਆਪਾਂ ਸਮਝਦੇ ਆ ਕਿ ਸਿੰਘ ਸਾਹਿਬਾਨ ਤਖਤਾਂ ਦੀ ਸੇਵਾ ਕਰਦੇ ਆ। ਜਿਹੜਾ ਹੁਕਮ ਉਥੋਂ ਆਉਂਦਾ ਹੈ ਉਹਨਾਂ ਤਖਤਾਂ ਤੋਂ, ਉਹ ਗੁਰੂ ਸਾਹਿਬ ਦਾ ਹੁਕਮ ਆ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਹੋਇਆ ਉਹ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਆ। ਲੇਕਿਨ ਇਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਦੇ ਉੱਪਰ ਦੇਖੋ, ਇਹ ਤਾਂ ਬਹੁਤ ਵੱਡੀ ਬੱਜਰ ਗਲਤੀ ਕੀਤੀ। ਗਲਤੀ ਤੇ ਗਲਤੀ ਕਰੀ ਗਏ ਕਰਕੇ ਕੋਈ ਸਿਆਣਾ ਬੰਦਾ ਨਹੀਂ ਸੀ ਉਹਨਾਂ ਨੂੰ ਸਮਝਾਉਣ ਵਾਲਾ। ਜਿਹੜੇ ਨਾਲ ਤੁਰੇ ਫਿਰਦੇ ਨੇ ਉਹਨਾਂ ਨੂੰ ਲੋਕ ਕੀ ਆਖਦੇ ਨੇ? ਡੋਗਰੇ ਹੋਏ ਜਿਨ੍ਹਾਂ ਨੇ ਸਿੱਖ ਰਾਜ ਨੂੰ ਢਹਿ ਢੇਰੀ ਕੀਤਾ।
ਅੱਜ ਦੇ ਇਹਨਾਂ ਆਗੂਆਂ ਨੂੰ ਵੀ ਕਿਹਾ ਜਾਂਦਾ ਹੈ ਕਿ ਇਹ ਵੱਡੇ ਡੋਗਰੇ ਨੇ ਇਸ ਸਮੇਂ ਦੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਿਆ ਨਹੀਂ। ਉਸ ਤੋਂ ਬਾਅਦ ਜੋ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਹੋਈ ਹੈ, ਆਪਾਂ ਸਾਰੇ ਗੁਰਮਤਿ ਦੇ ਫਲਸਫੇ ਦੇ ਧਾਰਨੀ ਆ। ਆਪਾਂ ਕਦੀ ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਦੀ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਜ਼ੁਲਮ ਨਹੀਂ ਕਰਦੇ, ਬੇਇਨਸਾਫੀ ਨਹੀਂ ਕਰਦੇ। ਇਹ ਆਪਾਂ ਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ। ਆਪਾਂ ਤਾਂ ਸਰਬੱਤ ਦਾ ਭਲਾ ਮੰਗਦੇ ਆ। ਇਹ ਕੌਮ ਸਾਰੀ ਦੁਨੀਆ 'ਚ ਇਸ ਕਰਕੇ ਜਾਣੀ ਜਾਂਦੀ ਹੈ, ਆਪਣਾ ਫਲਸਫਾ, ਆਪਣਾ ਸਿਧਾਂਤ, ਆਪਣੀਆਂ ਰਵਾਇਤਾਂ ਦੁਨੀਆ ਦੇ ਧਰਮਾਂ ਤੋਂ ਵੱਖਰੀਆਂ ਨੇ। ਪਰ ਦੱਸੋ ਖਾਲਸਾ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੀ ਕਸੂਰ ਸੀ? ਇਹ ਇੱਕ ਐਡੇ ਵੱਡੇ ਵਿਦਵਾਨ, PhD ਕੀਤੀ, ਇਹ ਹੁਣ ਗੱਲ ਕਰਨਗੇ ਆਪਣੀ, ਦੇਖ ਲਓ ਕਿਵੇਂ ਫੁੱਲ ਕਰਨਗੇ ਤੇ ਲੋਕ ਇਹਨਾਂ ਦੀ ਗੱਲ ਤੇ ਚਰਚਾ ਕਰਦੇ ਆ। ਅੱਜ ਸਾਰਾ ਅਮਰੀਕਾ, ਕੈਨੇਡਾ, ਸਾਰਾ ਯੂਰਪ ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਗੁਰੂ ਘਰ ਆਓ, ਗਿਆਨੀ ਰਘਬੀਰ ਸਿੰਘ ਜੀ ਸਾਡੇ ਗੁਰੂ ਘਰ ਆਓ, ਤੇ ਗਿਆਨੀ ਸੁਲਤਾਨ ਸਿੰਘ ਨੂੰ ਬੁਲਾ ਰਹੇ ਨੇ। ਕਿੱਥੇ ਗਿਆ ਗਿਆਨੀ ਗੁਰਬਚਨ ਸਿੰਘ, ਜਿਹਨੂੰ ਘਰ ਸੱਦ ਕੇ ਹੁਕਮਨਾਮਾ ਜਾਰੀ ਕੀਤਾ ਸੀਗਾ? ਇਹ ਅੰਤਰ ਦੇਖ ਲਓ, ਜਿਹਨੂੰ ਪੰਥ ਪ੍ਰਵਾਨ ਕਰਦਾ ਹੈ, ਜਿਹਨੂੰ ਪੰਥ ਸਹਿਮਤੀ ਦਿੰਦਾ ਹੈ, ਇਹ ਆਗੂ ਕਹਿੰਦੇ ਆ ਅਸੀਂ ਉਹ ਨਹੀਂ ਮਨਜ਼ੂਰ ਕਰਦੇ, ਸਾਨੂੰ ਨਹੀਂ ਉਹ ਮਾਫਿਕ, ਤੇ ਇਹਨਾਂ ਨੂੰ ਸੇਵਾ ਤੋਂ ਫਾਰਗ ਕੀਤਾ। ਜੋ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੋਇਆ ਬੜਾ ਨਿੰਦਣਯੋਗ ਆ, ਇਹ ਤੁਸੀਂ ਸਾਰੇ ਜਾਣਦੇ ਹੋ। ਖਾਲਸਾ ਜੀ, ਆਪਣੇ ਸਿਧਾਂਤ ਵਿੱਚ ਇੱਕ ਧਰਮ ਯੁੱਧ ਵੀ ਹੈ। ਧਰਮ ਯੁੱਧ ਲਾਉਣਾ, ਲੇਕਿਨ ਧਰਮ ਯੁੱਧ ਲਾਉਣਾ ਹੁੰਦਾ ਹਰ ਵੇਲੇ ਸਿੱਖ ਤਿਆਰ ਬਰ ਤਿਆਰ ਹੋਵੇ ਬੇਇਨਸਾਫੀ ਦਾ ਮੁਕਾਬਲਾ ਕਰਨ ਵਾਸਤੇ, ਜ਼ੁਲਮ ਪਾਪ ਦਾ ਖਾਤਮਾ ਕਰਨ ਵਾਸਤੇ। ਅੱਜ ਦੇਖੋ ਆਪਣੇ ਸਿੱਖਾਂ ਵਿੱਚ ਹੀ ਧਰਮ ਯੁੱਧ ਲੱਗ ਗਿਆ। ਉਥੋਂ ਅਕਾਲ ਤਖਤ ਸਾਹਿਬ ਤੋਂ ਕੁਝ ਹੁਕਮ ਹੁੰਦੇ ਨੇ, ਪਟਨਾ ਸਾਹਿਬ ਤੋਂ ਕੋਈ ਆਦੇਸ਼ ਹੁੰਦਾ ਹੈ। ਤੇ ਅੱਜ ਜਿਵੇਂ ਦੱਸ ਕੇ ਗਏ ਨੇ ਸਾਰੇ ਬੁਲਾਰੇ, ਗਿਆਨੀ ਹਰਪ੍ਰੀਤ ਸਿੰਘ ਜੀ ਵਿਸਤਾਰ ਨਾਲ ਗੱਲ ਕਰਨਗੇ। ਅੱਜ ਆਪਾਂ ਖਾਨਾ ਜੰਗੀ ਦੇ ਰਾਹ ਤੇ ਤੁਰ ਪਏ, ਪਰ ਇਹ ਕਸੂਰ ਕਿਹਦਾ? ਇਹ ਕਸੂਰ ਉਹਨਾਂ ਦਾ ਜਿਨ੍ਹਾਂ ਨੇ 2 ਤਰੀਕ ਦੇ ਹੁਕਮਨਾਮੇ ਮੰਨੇ ਨਹੀਂ। ਖਾਲਸਾ ਜੀ, 2 ਤਰੀਕ ਦੇ ਹੁਕਮਾਂ ਨੇ ਪੰਥ ਨੂੰ ਇਕੱਠੇ ਕਰਨ ਦਾ ਰਾਹ ਬਣਾਤਾ ਸੀਗਾ। ਪੰਥ ਵਿੱਚ ਏਕਤਾ ਹੋਣ ਦੇ ਬਹੁਤ ਚੰਗੇ ਸਾਧਨ ਬਣ ਗਏ ਸੀਗੇ। ਆਪਾਂ ਨੂੰ ਆਸ ਸੀ ਕਿ ਇਹ ਜਿਹੜੀ 5 ਮੈਂਬਰੀ ਕਮੇਟੀ ਆ ਹੁਣ ਇਹ ਭਰਤੀ ਕਰੂਗੀ ਤੇ ਸਾਰਾ ਪੰਥ ਇਹਦੇ ਨਾਲ ਇਸ ਭਰਤੀ ਵਿੱਚ ਸ਼ਾਮਲ ਹੋਊਗਾ, ਸਾਰਾ ਪੰਥ ਇਹਦੇ ਨਾਲ ਖੜਾ ਹੋਊਗਾ। ਅਸੀਂ ਪਿੱਛੇ ਜਾਏ, ਕੈਨੇਡਾ ਗਏ, ਇੰਗਲੈਂਡ ਜਾ ਕੇ ਆਏ, ਸੱਚ ਜਾਣਿਓ, ਝੂਠ ਨਹੀਂ ਬੋਲਦੇ।
ਸਾਰੀ ਆਪਣੀ ਸੰਗਤ ਕੈਨੇਡਾ ਦੀ, ਇੰਗਲੈਂਡ ਦੀ ਅਤੇ ਹੋਰ ਮੁਲਕਾਂ ਦੀ, ਆਪਣੇ ਰਿਸ਼ਤੇਦਾਰ ਸਾਰੇ ਬਾਹਰ ਆ, ਇੰਨੀ ਟੇਕ ਲਾ ਕੇ ਬੈਠੇ ਨੇ, ਐਡੀ ਵੱਡੀ ਆਸ ਹੈ ਉਹਨਾਂ ਨੂੰ ਇਸ ਭਰਤੀ ਤੋਂ। ਉਹ ਸਮਝਦੇ ਆ ਕਿ ਇਸ ਭਰਤੀ ਤੋਂ ਬਾਅਦ ਸਿੱਖ ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਨਵੀਂ ਰੂਪ ਰੇਖਾ ਤੈਅ ਹੋਊਗੀ, ਇੱਕ ਨਵੀਂ ਰੂਪ ਰੇਖਾ ਬਣੂਗੀ। ਚੰਗੇ, ਇਮਾਨਦਾਰ, ਨੇਕ, ਸਾਫ ਸੁਥਰੇ, ਸੱਚੇ ਲੀਡਰ ਮੋਹਰੇ ਆਉਣਗੇ ਜਿਹਨੂੰ ਪੰਥ ਪ੍ਰਵਾਨ ਕਰੂਗਾ। ਉਹ ਲੀਡਰ ਨਹੀਂ ਜਿਹੜੇ ਸਮਝਦੇ ਆ ਕਿ ਇਹ ਜਿਹੜੀ ਪਾਰਟੀ ਆ ਸਾਡੀ ਘਰ ਦੀ ਜਗੀਰ ਆ। ਮੈਂ ਕਹਿਣਾ ਚਾਹੁੰਦਾ, ਅਸੀਂ ਹਰ ਸਟੇਜ ਤੋਂ ਆਖਦੇ ਆ, ਠੀਕ ਆ, ਕਈ ਵਾਰੀ ਉਹਨਾਂ ਤੋਂ ਵੀ ਗੱਲ ਸੁਣੀਦੀ ਹੈ ਕਿ ਇਹ ਸਾਡੇ ਪਰਿਵਾਰ ਦੀ ਜਗੀਰ ਨਹੀਂ। ਤੇ ਜੇ ਭਲਿਆ ਮਾਨਸਾ ਤੁਹਾਡੇ ਪਰਿਵਾਰ ਦੀ ਜਗੀਰ ਨਹੀਂ, ਤੇ ਫਿਰ ਤੈਨੂੰ ਤਿਆਗ ਕਿਉਂ ਨਹੀਂ ਤੂੰ ਕਰ ਸਕਦਾ? ਤੂੰ ਕੁਰਸੀ ਕਿਉਂ ਨਹੀਂ ਛੱਡ ਸਕਦਾ? ਤੇਰੇ ਕੋਲ ਐਡਾ ਵਧੀਆ ਰਾਹ ਸੀਗਾ, ਸਿੰਘ ਸਾਹਿਬਾਨ ਨੇ ਬਣਾਤਾ, ਤੇ ਜੇ ਤਿਆਗ ਕਰ ਦਿੰਦਾ ਉਹਦਾ ਵੀ ਬੜਾ ਸਨਮਾਨ ਹੋਣਾ ਸੀ, ਲੋਕਾਂ ਨੇ ਉਹਦੀ ਵਡਿਆਈ ਵੀ ਕਰਨੀ ਸੀ। ਲੇਕਿਨ ਨਹੀਂ, ਕੁਰਬਾਨੀ ਤਾਂ ਬੜੀ ਦੂਰ ਦੀ ਗੱਲ ਆ, ਸੰਘਰਸ਼ ਤਾਂ ਹੁਣ ਅਲੋਪ ਹੋ ਗਿਆ। ਇੱਕ ਜਿਹੜੇ ਧੜੇ ਦੇ ਆਗੂ ਨੇ ਉਹ ਜਿਹੜੀ ਤਿਆਗ ਕਰਨ ਨੂੰ ਵੀ ਤਿਆਰ ਨਹੀਂ। ਤੇ ਦੱਸੋ, ਇਹ ਸਾਡੇ ਫਲਸਫੇ ਨਾਲ, ਸਾਡੇ ਸਿਧਾਂਤ ਨਾਲ ਇਹ ਗੱਲ ਮੇਲ ਖਾਂਦੀ ਹੈ? ਕੈਨੇਡਾ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, 2 ਮਿੰਟ ਲੈਣੇ ਆ। ਕੈਨੇਡਾ ਵਿੱਚ ਪਿੱਛੇ ਜਿਹੇ ਇਲੈਕਸ਼ਨ ਹੋਈ ਹੈ ਤੇ ਲਿਬਰਲ ਪਾਰਟੀ ਦੁਬਾਰਾ ਉਹ ਸੱਤਾ ਵਿੱਚ ਆ ਗਈ। 3 ਮਹੀਨੇ ਪਹਿਲਾਂ ਲਿਬਰਲ ਪਾਰਟੀ 28% ਤੇ ਸੀਗੀ, ਕੰਜ਼ਰਵੇਟਿਵਸ 60-62% ਤੇ ਸੀਗੇ, ਮਤਲਬ 30-32% ਦਾ ਫਰਕ ਸੀ। ਉੱਥੇ ਕਿਹੜਾ ਕਰਿਸ਼ਮਾ ਹੋਇਆ ਜੀ? ਤੁਸੀਂ ਸਾਰੇ ਜਾਣਦੇ ਹੀ ਹੋ। ਉੱਥੇ ਕਰਿਸ਼ਮਾ ਹੋਇਆ ਕਿ ਜਿਹੜਾ ਬਹੁਤ ਚੰਗਾ ਕੈਨੇਡਾ ਦਾ ਪ੍ਰਧਾਨ ਮੰਤਰੀ ਸੀ ਜਸਟਿਨ ਟਰੂਡੋ, ਬੜਾ ਹਰਮਨ ਪਿਆਰਾ ਆ ਪੰਜਾਬੀਆਂ ਦਾ, ਚਾਹੇ ਹਿੰਦੁਸਤਾਨ ਦੀ ਸਰਕਾਰ ਉਹਨੂੰ ਗਲਤ ਨਿਗਾਹ ਨਾਲ ਦੇਖਦੀ ਹੈ, ਲੇਕਿਨ ਉਹਨੂੰ ਪਾਰਟੀ ਨੇ ਕਿਹਾ ਕਿ ਤੇਰੇ ਨਾਂ ਤੇ ਵੋਟਾਂ ਨਹੀਂ ਪੈਂਦੀਆਂ, ਆਪਾਂ ਹਾਰ ਰਹੇ ਹਾਂ। 1 ਮਿੰਟ ਲਾਇਆ, ਪਾਸੇ ਹੋ ਗਿਆ ਤੇ ਲਿਬਰਲ ਪਾਰਟੀ ਨੇ ਇੱਕ ਨਵਾਂ ਇਕਨੋਮਿਸਟ ਉਹਨੂੰ ਚੁਣ ਲਿਆ, ਉਹਦਾ ਨਾਂ ਸੀ ਮਿਸਟਰ ਮਾਰਕ ਕਾਰਨੀ। ਤੇ 3 ਮਹੀਨਿਆਂ 'ਚ ਲੀਡਰਸ਼ਿਪ ਦੀ ਤਬਦੀਲੀ ਹੋਈ ਤੇ ਜਦੋਂ ਇਲੈਕਸ਼ਨ ਹੋਈ ਸਰਕਾਰ ਦੁਬਾਰਾ ਲਿਬਰਲ ਪਾਰਟੀ ਦੀ ਬਣ ਗਈ। ਤੇ ਦੱਸੋ ਅਸੀਂ ਕੀ ਕਿਹਾ ਸੀ? ਆ ਝੁੰਦਾ ਸਾਹਿਬ ਬੈਠੇ ਆ, ਝੁੰਦਾ ਕਮੇਟੀ ਵਿੱਚ ਜਦੋਂ ਸਾਰੀ ਰਿਪੋਰਟ ਲਿਖੀ ਗਈ, ਉਹਦੇ ਦੋ ਮੁੱਖ ਮੁੱਦੇ ਸਨ। ਪਹਿਲੀ ਮੀਟਿੰਗ, ਸਾਧ ਸੰਗਤ ਜੀ, ਜਦੋਂ ਫੈਸਲਾ ਕਰਦੇ ਸੀ ਕਿੱਥੇ ਹੋਣੀ ਹੈ, ਅਸੀਂ ਸਾਰਿਆਂ ਨੇ ਸਲਾਹ ਕੀਤੀ। ਅਯਾਲੀ ਜੀ ਵੀ ਮੈਂਬਰ ਸਨ, ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ ਵੀ ਉਸ ਕਮੇਟੀ ਦੇ ਮੈਂਬਰ ਸਨ। ਅਸੀਂ ਸਾਰੇ ਗਏ ਪੰਜਾਬ 'ਚ। ਪਹਿਲੀ ਮੀਟਿੰਗ ਕਿੱਥੇ ਹੋਈ? ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਤੁਸੀਂ ਸਾਰੇ ਹੋਵੋਗੇ ਉਸ ਮੀਟਿੰਗ ਵਿੱਚ। ਜੋ ਉਸ ਸਮੇਂ ਲੀਡਰਸ਼ਿਪ ਪ੍ਰਤੀ ਸੰਗਤ ਨੇ ਗੱਲਾਂ ਆਖੀਆਂ, ਅਗਰ ਰਿਕਾਰਡ ਕਰਦੇ ਤੁਹਾਨੂੰ ਪਤਾ ਲੱਗ ਜਾਣਾ ਸੀ ਕਿੰਨਾ ਰੋਸ ਆ, ਕਿੰਨਾ ਗੁੱਸਾ, ਕਿੰਨਾ ਵਿਰੋਧ ਆ, ਕਿੰਨੀ ਨਫ਼ਰਤ ਆ ਮੌਜੂਦਾ ਲੀਡਰਸ਼ਿਪ ਵਿੱਚ। ਤੇ ਕੀ ਲਿਖਿਆ ਚੁਣਦਾ ਕਮੇਟੀ ਨੇ? ਬਾਕੀ ਗੱਲਾਂ ਤਾਂ ਬੜੀਆਂ ਅਹਿਮ ਨੇ, ਦੋ ਗੱਲਾਂ ਮੁੱਖ ਤੌਰ ਤੇ ਸਨ। ਪਹਿਲੀ, ਲੀਡਰਸ਼ਿਪ ਤਬਦੀਲੀ ਕਰੋ, sukhbir singh badal ਨੂੰ ਪਾਸੇ ਕਰੋ, ਫੇਰ ਹੀ ਅਕਾਲੀ ਦਲ ਦੁਬਾਰਾ ਲੋਕਾਂ 'ਚ ਆਪਣਾ ਵਿਸ਼ਵਾਸ ਕਾਇਮ ਕਰ ਸਕੂਗਾ। ਤੁਹਾਡਾ ਵਿਸ਼ਵਾਸ ਟੁੱਟ ਗਿਆ, ਤੁਹਾਡੇ ਤੇ ਲੋਕ ਨਹੀਂ ਭਰੋਸਾ ਕਰਦੇ, ਤੇ ਤੁਹਾਨੂੰ ਲੀਡਰਸ਼ਿਪ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ। ਦੂਜੀ ਗੱਲ ਕੀ ਆਖੀ? ਕਿ ਅਕਾਲ ਤਖਤ ਸਾਹਿਬ ਜਾਓ, ਤੁਹਾਡੇ ਤੋਂ ਬੜੇ ਵੱਡੇ ਗੁਨਾਹ ਹੋਏ ਨੇ, ਉੱਥੇ ਜਾ ਕੇ ਪਸ਼ਚਾਤਾਪ ਕਰੋ, ਗਲਤੀ ਮੰਨੋ ਤੇ ਤੁਹਾਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੋ ਗੱਲਾਂ ਸੀ, ਬਾਕੀ ਹੋਰ ਬਹੁਤ ਕੁਝ ਸੀਗਾ, ਲੇਕਿਨ ਦੱਸੋ, ਨਾ ਤਾਂ ਲੀਡਰਸ਼ਿਪ ਨੇ ਉਹ ਗੱਲ ਮੰਨੀ, ਨਾ ਅਕਾਲ ਤਖਤ ਸਾਹਿਬ ਗਏ। ਅਸੀਂ ਧੱਕੇ ਦੇ ਨਾਲ ਅਕਾਲ ਤਖਤ ਸਾਹਿਬ ਲੈ ਕੇ ਗਏ, ਤਾਂ ਵੀ ਗੁਰੂ ਸਾਹਿਬ ਦੀ ਕੌਤਕ, ਗੁਰੂ ਸਾਹਿਬ ਨੇ ਕਰਿਸ਼ਮਾ ਕਰਤਾ, ਉਹਨਾਂ ਨੂੰ ਰਾਹ ਦੇਤਾ ਕਿ ਇਸ ਰਾਹ ਤੇ ਚੱਲੋ, 7 ਮੈਂਬਰੀ 5 ਮੈਂਬਰੀ ਕਮੇਟੀ ਤੋਂ ਭਰਤੀ ਕਰਾਓ ਤੇ ਅਕਾਲੀ ਦਲ ਨੂੰ ਦੁਬਾਰਾ ਕਾਇਮ ਕਰੋ। ਕਿਸੇ ਨੇ ਨਹੀਂ ਗੱਲ ਮੰਨੀ, ਦੋ ਮੈਂਬਰ ਅਸਤੀਫਾ ਦੇ ਕੇ ਚਲੇ ਗਏ, ਲੇਕਿਨ ਅਸੀਂ ਪੰਜ ਖੜੇ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਰਕੇ ਬਾਕੀ ਬੁਲਾਰਿਆਂ ਨੇ ਵੀ ਆਪਣੀ ਗੱਲ ਕਰਨੀ ਹੈ। ਅਖੀਰ ਵਿੱਚ ਤੁਹਾਨੂੰ ਬੇਨਤੀ ਕਰੂੰਗਾ, ਦੇਖੋ, ਕੌਮਾਂ ਦੇ ਇਤਿਹਾਸ ਵਿੱਚ ਜਦੋਂ ਕਿਤੇ ਆਪਣੇ 'ਚ ਫੁੱਟ ਪੈ ਜਾਵੇ, ਆਪਣੇ 'ਚ ਕੋਈ ਜਿਹੜੀ ਲੀਡਰਸ਼ਿਪ ਦੀ ਬਿਲਕੁਲ ਕਲੈਰਿਟੀ ਨਾ ਹੋਵੇ ਜਾਂ ਕੋਈ ਆਗੂ ਐਸਾ ਨਾ ਦਿਸੇ ਜਿਹਦੇ ਪਿੱਛੇ ਕੌਮ ਖੜ ਜਾਵੇ, ਤੇ ਫਿਰ ਸੰਗਤ ਫੈਸਲਾ ਕਰਦੀ ਹੈ ਕਿਹਨੂੰ ਆਗੂ ਬਣਾਉਣਾ ਹੈ। ਇਸ ਭਰਤੀ ਨੇ ਫੈਸਲਾ ਕਰਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੌਣ ਆਗੂ ਹੋਊਗਾ। ਉਹ ਹੋਊ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ। ਕੋਈ ਕਿਸੇ ਦੇ ਘਰ ਦੀ ਇਹ ਜਾਇਦਾਦ ਨਹੀਂ। ਜੇ ਕੋਈ ਕਵੇ ਕਿ ਮੇਰੇ ਬਜ਼ੁਰਗਾਂ ਦੀ ਸੇਵਾ ਹੈ, ਸਾਡੇ ਵੀ ਬਜ਼ੁਰਗਾਂ ਦੀ ਸੇਵਾ ਹੈਗੀ ਹੈ, ਲੇਕਿਨ ਅਸੀਂ ਕਦੀ ਜ਼ਿਕਰ ਨਹੀਂ ਕਰਦੇ, ਕਦੀ ਉਸ ਗੱਲ ਨੂੰ ਕਲੇਮ ਨਹੀਂ ਕਰਦੇ। ਅਸੀਂ ਕਹਿੰਦੇ ਆ ਅੱਜ ਅਸੀਂ ਹੈਗੇ ਆ, ਸਾਡੇ ਤੋਂ ਬਾਅਦ ਕੋਈ ਹੋਰ ਆਊਗਾ। ਪੰਥ ਕੋ ਕਿਸੇ ਗੱਲ ਦੀ ਘਾਟ ਨਹੀਂ। ਇਸ ਲਈ ਇਸ ਭਰਤੀ ਵਿੱਚ ਤਕੜੇ ਹੋ ਕੇ ਆਪਾਂ ਜਿਹੜਾ ਹਿੱਸਾ ਪਾਈਏ, ਮੈਂਬਰ ਬਣੀਏ ਤੇ ਵਧੀਆ ਲੀਡਰਸ਼ਿਪ ਜਿਹੜੀ ਦੂਰ ਅੰਦੇਸ਼ੀ ਵਾਲੀ ਹੋਵੇ, ਜਿਹੜੀ ਸੱਚੀ ਇਮਾਨਦਾਰ ਹੋਵੇ ਤੇ ਜਿਸ ਲੀਡਰਸ਼ਿਪ ਤੇ ਕੌਮ ਭਰੋਸਾ ਕਰ ਸਕੇ, ਆਪਾਂ ਉਹ ਲੀਡਰਸ਼ਿਪ ਲੈ ਕੇ ਆਈਏ। ਇਹ ਹੈ ਉਸ ਤਖਤ ਦਾ, ਅਕਾਲ ਪੁਰਖ ਦੇ ਤਖਤ ਦਾ, ਛੇਵੇਂ ਪਾਤਸ਼ਾਹ ਦੇ ਤਖਤ ਦਾ ਆਪਾਂ ਸਭ ਨੂੰ ਹੁਕਮ ਆ, ਜਿਹਦੀ ਆਪਾਂ ਪਾਲਣਾ ਕਰ ਰਹੇ ਹਾਂ। ਸੋ ਇੰਨਾ ਕੁਝ ਕਹਿੰਦਾ ਹੋਇਆ ਸਾਰੇ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।